ਬਾਪੂ ਦੀ ਐਫਡੀ ਤੁੜਾ ਕੇ ਤੇ ਖੁੱਲ੍ਹੇ ਰੁਪਈਏ ਐਸ ਕ੍ਰਿਸ਼ਨ ਕੁਮਾਰ ਕੋਲੇ ਧਰਤੇ। 20 ਲੱਖ ਰੁਪਈਆ ਧਰਤਾ, ਉਸ ਦੀ ਆਪਣੇ ਕੋਲੇ ਰਸੀਦ ਹੈ, ਸਬੂਤ ਹੈ। ਪਰ ਇਹਨੇ ਉਸ ਬਾਬੇ ਨੂੰ ਝੁੱਗਾ ਚੱਕਣਾ ਸ਼ੁਰੂ ਕਰਤਾ ਵੀ ਪੈਸੇ ਮੇਰੇ ਕੋਲੇ ਨਹੀਂ ਹੈਗੇ। ਉਹ ਸੁੱਖਾ ਲੈ ਗਿਆ। ਇੱਕ ਵਾਰੀ ਸਾਡੀ ਭੈਣ ਦਾ ਗੁੱਡੀ ਦਾ ਨਾਂ ਧਰਤਾ, ਇੱਕ ਵਾਰੀ ਬਾਪੂ ਦੇ ਘਰ ਵਾਲੀ ਮਾਈ ਹੈ, ਉਹਦਾ ਨਾਂ ਧਰਤਾ। ਇਸ ਤਰ੍ਹਾਂ ਜ਼ਿਆਦਾ ਉਲਝੇਵੇਂ ਦੇ ਵਿੱਚ ਗੱਲਾਂ ਪੈ ਗਈਆਂ। ਇਹਨਾਂ ਨੇ ਚੱਕ ਕੇ ਐਸਐਸਪੀ ਦੇ ਦਰਖਾਸਤ ਪਾਤੀ। ਐਸਐਸਪੀ ਦੇ ਦਰਖਾਸਤ ਪਾ ਕੇ ਕਿਸਾਨ ਭਰਾਵੋ, ਸਾਡੀ ਭੈਣ ਗੇੜੇ ਦੇ ਲਈ, ਵਿਸ਼ਵਾਸ 'ਚ ਲੈ ਲਈ। ਦੋਏ ਭੈਣਾਂ ਇਹ, ਇੱਕ ਸਾਡੀ ਮਾਤਾ ਇਹਨਾਂ ਦੇ ਘਰ ਵਾਲੀ, ਉਹ ਵੀ ਪਲੰਘੇ ਦੇ ਵਿੱਚ ਲੈ ਲਈ। ਇਹਨਾਂ ਨੇ ਕੀ ਝਾਂਸਾ ਮਾਰਿਆ ਸਤਰਾਣੇ ਦੇ ਸੁੱਖੇ ਸਿੰਘ ਨੇ ਵੀ ਭੈਣੇ, ਤੁਹਾਨੂੰ ਪੈਸੇ ਦਿੰਨੇ ਆਂ, ਅਸੀਂ ਬਾਪੂ ਨੂੰ ਪੈਸੇ ਨਹੀਂ ਦੇਣੇ, ਤੁਸੀਂ ਸਾਈਨ ਕਰੋ ਐਫੀਡੇਵਿਟਾਂ ਦੇ ਉੱਤੇ। ਉੱਥੇ ਐਸਐਸਪੀ ਦੇ ਦਫ਼ਤਰ ਦੇ ਵਿੱਚ ਕਹਿੰਦਾ ਸਾਈਨ ਕਰਾਏ। ਇਹਨਾਂ ਭੈਣਾਂ ਤੋਂ ਕਹਾਇਆ ਗਿਆ ਵੀ ਐਸਐਸਪੀ ਸਾਹਿਬ, ਸਾਡੇ ਕੋਲੇ ਪੈਸੇ ਆ ਚੁੱਕੇ, ਇਹ ਸਾਡਾ ਧਰਮ ਦਾ ਭਾਈ ਬਣਿਆ, ਸਾਨੂੰ ਕਹਿੰਦਾ ਵੀ ਘਰ ਚੱਲ ਕੇ ਪੈਸੇ ਦੇ ਦੂੰਗਾ। ਜਦ ਇਹ ਗੁੱਡੀਆਂ ਘਰੇ ਆਈਆਂ, ਭਾਈ ਸਾਨੂੰ ਸਾਈਨ ਕਰਾ ਕੇ ਆਇਆ, ਸਾਡੇ ਨਾਲ ਵਾਅਦਾ ਕੀਤਾ ਵੀ ਘਰ ਚੱਲ ਕੇ ਪੈਸੇ ਦੇਊਂਗਾ। ਉੱਥੇ ਕਿਸਾਨ ਭਰਾਵੋ ਆਊਂ ਗਾਊਂ ਕਰ ਗਿਆ, ਕਹਿੰਦਾ ਭੈਣ 4 ਦਿਨ ਖਲੋ ਜਾਓ, 4 ਦਿਨਾਂ ਨੂੰ ਤੁਹਾਨੂੰ ਪੈਸੇ ਮੈਂ ਘਰੇ ਬੈਠੇ ਦੇ ਦਾਂਗੇ। ਇਹ ਗੁੱਡੀਆਂ ਕੋਈ ਫਿਰੋਜ਼ਪੁਰ, ਹੁਸ਼ਿਆਰਪੁਰ ਰਹਿੰਦੀਆਂ ਨੇ, ਉਧਰ ਵਿਆਹੀਆਂ ਹੋਈਆਂ ਨੇ। ਅੱਜ ਨਿੱਕੇ ਨਿੱਕੇ ਬੱਚੇ ਛੱਡਣੇ ਸਭ ਨੂੰ ਔਖੇ ਨੇ। ਇਹ ਗੁੱਡੀਆਂ ਨੇ 4 ਦਿਨ ਦੀ ਵੇਟ ਕੀਤੀ, ਇੱਥੇ ਘਰੇ ਬੈਠੀਆਂ। ਜਦ ਚੌਥਾ ਦਿਨ ਆਇਆ, ਫਿਰ ਕਿਸਾਨ ਭਰਾਵੋ ਸੁੱਖਾ ਟਾਲ ਮਟੋਲੇ ਲੱਗ ਗਿਆ ਕਰਨ। ਕਹਿੰਦਾ ਭੈਣ, ਪੈਸੇ ਮੇਰੇ ਕੋਲੇ ਨਹੀਂ ਹੈਗੇ, ਪੈਸੇ ਸੇਠ ਕੋਲੇ ਪਏ ਨੇ, ਮੈਂ ਚੱਲਿਆ ਲੈਣ, ਮੈਂ ਕਹਿਣਾ ਉਹਨੂੰ, ਆਪਾਂ ਥਾਣੇ ਪਰਚਾ ਦੇ ਦਾਂਗੇ। ਪਰ ਉਹ ਹੋਰ ਗੱਲਾਂ ਤੇ ਲੱਗ ਗਿਆ ਆਉਣਾ। ਉਸ ਦੀ ਵੀਡੀਓ ਬਣੀ ਹੋਈ ਹੈ, ਜਿਹੜਾ ਕਹਿੰਦਾ ਸੀ ਵੀ ਘਰ ਚੱਲ ਕੇ ਪੈਸੇ ਦੇਊਂਗਾ, ਇਹ ਟਾਲ ਮਟੋਲੇ ਦੀ ਵੀਡੀਓ ਬਣੀ ਹੋਈ ਹੈ। ਫਿਰ ਕਿਸਾਨ ਭਰਾਵੋ, ਇਹ ਜਮਾਂ ਹੀ ਇਹਨਾਂ ਨੇ ਜਦ ਕੀ ਸੋਚਿਆ ਵੀ ਇਸ ਭੈਣਾਂ ਦੇ ਹੱਥ ਵਢਾ ਲਏ, ਮਾਤਾ ਦੇ ਵਢਾ ਲਏ, ਵੀ ਹੁਣ ਇਹ ਆਪਣਾ ਕੀ ਕਰਨਗੇ।
ਵੀ ਹੁਣ ਆਪਾਂ ਇਹਨਾਂ ਨੂੰ ਕੋਈ ਦਬਾਲ ਨਹੀਂ, ਪੈਸੇ ਬਿਲਕੁਲ ਮੁੱਕਰ ਗਏ। ਫਿਰ ਇਹਨਾਂ ਨੇ ਡੀਐਸਪੀ ਦੇ ਦਰਖਾਸਤ ਦਿੱਤੀ। ਡੀਐਸਪੀ ਦੇ ਥਾਣੇ ਦੇ ਵਿੱਚ ਇੰਸਪੈਕਟਰ ਸਾਹਿਬ ਸਿੰਘ ਕੋਲੇ ਇਹ ਪੈਸੇ ਲਾਲੇ ਮੰਨ ਕੇ ਆਇਆ ਵੀ 20 ਲੱਖ ਰੁਪਈਆ ਇਹਦਾ ਲਿਆ, 21 ਲੱਖ ਰੁਪਈਆ, 21,50,000 ਰੁਪਈਆ ਇਹਨਾਂ ਦਾ 9ਵੇਂ ਮਹੀਨੇ ਦੀ 29 ਤਰੀਕ ਨੂੰ ਮੈਂ ਦੇਣ ਦਾ ਪਾਬੰਦ ਹੋਊਂਗਾ। ਇਹ ਲਾਲਾ ਫੇਰ ਨਹੀਂ ਗਿਆ ਥਾਣੇ, ਪੈਸਿਆਂ ਨੂੰ ਜਵਾਬ ਦੇ ਗਿਆ। ਫਿਰ ਕਿਸਾਨ ਭਰਾਵੋ, ਇਹ ਪਤਾ ਨਹੀਂ ਕਿੰਨੀਆਂ ਕੁ ਜਥੇਬੰਦੀਆਂ ਕੋਲੇ ਗਏ ਨੇ, ਪਰ ਫਿਰ ਇਹ ਆਉਂਦੇ ਆਉਂਦੇ ਆਪਣੇ ਕੋਲੇ ਆਏ, ਸਾਰੀ ਸਥਿਤੀ ਦੇਖੀ, ਇਹਨਾਂ ਦੀ ਗੱਲਬਾਤ ਸੁਣੀ ਆਪਾਂ ਨੇ। ਫਿਰ ਕਿਸਾਨ ਭਰਾਵੋ, ਆ ਜਥੇਬੰਦੀ ਨੇ ਇਹ ਕੇਸ ਫੜਿਆ, ਇਹਦੀ ਪੂਰੀ ਪੜਚੋਲ ਕੀਤੀ। ਇੱਥੇ ਆਏ ਅਸੀਂ ਲਾਲੇ ਦੀ ਦੁਕਾਨ ਦੇ ਉੱਤੇ, ਜਿਹੜਾ ਕਹਿੰਦਾ ਵੀ ਮੈਂ ਪੈਸੇ ਦੇਣੇ ਨਹੀਂ। ਇਹ ਕਿਸਾਨ ਭਰਾਵੋ, 20 ਲੱਖ ਦੀ ਪਰਚੀ ਇਹਦੀ ਕ੍ਰਿਸ਼ਨ ਕੁਮਾਰ ਦੀ ਹੈ, ਜਿਹੜਾ ਵਿਆਜ ਜੋੜਿਆ ਵਿੱਚ 21,50,000 ਦੀ ਪਰਚੀ ਇਹਦੇ ਮੁੰਡੇ ਦੀ ਹੈ, ਉਹਦੇ ਸਾਈਨ ਹੋਏ ਹੋਏ ਨੇ। ਫਿਰ ਜੇ ਅਸੀਂ ਆਏ ਇੱਥੇ, ਇਹਦਾ ਮੁੰਡਾ ਕਹਿੰਦਾ ਮੈਂ ਤਾਂ ਬਾਪੂ ਨੂੰ ਜਾਣਦਾ ਹੀ ਨਹੀਂ, ਅਸੀਂ ਤਾਂ ਪੈਸੇ ਨਹੀਂ ਲਏ, ਫਾਹੀ ਵੱਢਤਾ। ਕਹਿੰਦਾ ਸੁੱਖੇ ਨੂੰ ਪਤਾ ਹੋਣਾ। ਅਸੀਂ ਆਖਿਆ ਭਾਈ ਸੁੱਖੇ ਨੂੰ ਮਿਲਾ ਦੇ। ਕਹਿੰਦਾ ਮੈਂ ਫੋਨ ਕਰਦਾ। ਫੋਨ ਕਰਿਆ, ਕਹਿੰਦਾ ਸਤਰਾਣੇ ਤੋਂ ਚੱਲਿਆ। ਕਿਸਾਨ ਭਰਾਵੋ, ਸੁੱਖਾ ਫੋਨ ਕਰੇ ਤੋਂ 2 ਮਿੰਟਾਂ ਬਾਅਦ ਇੱਥੋਂ ਇਹ ਦੁਕਾਨ 'ਚ ਵੜ ਗਿਆ। ਕਹਿੰਦਾ ਮੈਂ ਹੀ ਸੁੱਖਾ ਸਿੰਘ ਹਾਂ। ਅਸੀਂ ਆਖਿਆ ਭਾਈ ਗੱਲਬਾਤ ਸੁਣਾ, ਇਹ ਗੱਲ ਜਾਂਦੀ ਕਿੱਧਰ ਹੈ? ਸਾਨੂੰ ਗੱਲ ਸੁਣਾਉਣ ਦੇ ਬਜਾਏ ਉਹ ਸੁੱਖੇ ਨੇ ਸਾਨੂੰ ਬਹੁਤ, ਸਾਡੀਆਂ ਜਥੇਬੰਦੀ ਨੂੰ ਬਹੁਤ ਗਲਤ ਬੋਲਿਆ। ਪਹਿਲਾਂ ਅਸੀਂ 5 ਮਿੰਟ ਉਹਦੀਆਂ ਗੱਲਾਂ ਸੁਣੀਆਂ ਵੀ ਇਹ ਟਿਕ ਜੂਗਾ ਗੁੰਡਾ, ਪਰ ਟਿਕਿਆ ਨਹੀਂ ਹੈ। ਅਸੀਂ ਕਿਸਾਨ ਭਰਾਵੋ ਜਦ ਪੂਰੇ ਗਰਮ ਹੋ ਗਏ, ਸਾਡੀ ਸਲਾਹ ਤੀ ਵੀ ਨਾ ਗੱਲ ਨੂੰ ਵਧਾਈਏ, ਪਰ ਫਿਰ ਪਾਣੀ ਪਾਣੀ ਹੋ ਗਿਆ, ਕੰਬਣ ਲੱਗ ਗਿਆ। ਸਾਨੂੰ ਇਹ ਹੋ ਗਿਆ ਵੀ ਇਹਨੂੰ ਅਟੈਕ ਹੋਊ ਬੰਦੇ ਨੂੰ, ਵੱਡਾ ਗੁੰਡਾ ਜਿਹੜਾ ਡਰੋਕਲ ਫਿਰ ਮਿੰਟ 'ਚ ਮੂਤਣ ਵੀ ਲੱਗ ਗਿਆ।
ਫਿਰ ਕਿਸਾਨ ਭਰਾਵੋ, ਇਹਦਾ ਮੁੰਡਾ ਕਹਿੰਦਾ ਵੀ ਤੁਸੀਂ ਟਾਈਮ ਰੱਖ ਲਓ। ਅਸੀਂ ਆਖਿਆ ਵੀ ਤੁਹਾਤੋਂ ਗੱਲਬਾਤ ਪੁੱਛਣੀ ਹੈ, ਦੂਸਰੀ ਧਿਰ ਨੇ ਸੁਣਾਤੀ, ਤੁਸੀਂ ਵੀ ਆਪਦਾ ਪੱਖ ਰੱਖੋ ਵੀ ਇਹ ਸਾਰੀ ਗੱਲ ਸੁਣਾਓ ਸਾਨੂੰ, ਇਹ ਗੱਲ ਹੈ ਕਿੱਥੇ। ਸਾਨੂੰ ਕਿਸਾਨ ਭਰਾਵੋ ਕਹਿੰਦਾ ਥਾਣੇ ਰੱਖ ਲਓ। ਅਸੀਂ ਆਖਿਆ ਵੀ ਥਾਣੇ ਰੱਖ ਲੈ। ਇਹਨੂੰ ਮੁੰਡੇ ਨੂੰ ਕਿਹਾ ਵੀ ਭਾਈ ਤੂੰ ਪੁੱਛ ਲੈ ਥਾਣੇ ਵਾਲਿਆਂ ਨੂੰ। ਦਾ ਦਫ਼ਤਰ ਪਹੁੰਚਿਆ, ਪਰ ਇਹਨਾਂ ਨੇ ਕੀ ਕਰਿਆ? ਜੇ ਇਹ ਸੱਚੇ ਹੁੰਦੇ, ਉੱਥੇ ਪਹੁੰਚਦੇ। ਇਹਨਾਂ ਨੇ ਫੋਨ ਨਹੀਂ ਲਾਲੇ ਨੇ ਚੱਕਿਆ, ਨਾ ਸਾਡਾ ਚੱਕਿਆ, ਨਾ ਡੀਐਸਪੀ ਸਾਹਿਬ ਦਾ ਚੱਕਿਆ। ਜਦ ਦੁਬਾਰੇ ਕਰਿਆ, ਡੀਐਸਪੀ ਸਾਹਿਬ ਦਾ ਫੋਨ ਵੀ ਇਹਨੇ ਬਿਜੀ ਦੇ ਵਿੱਚ ਪਾਤਾ। ਇਹ ਹਾਲਾਤ ਦੇਖੋ ਕਿੱਧਰ ਜਾ ਰਹੇ ਨੇ। ਚਲੋ ਕਿਸਾਨ ਭਰਾਵੋ, ਲੈਂਦੇ ਦਿੰਦੇ ਇਹ ਵੀਡੀਓ ਮਿਲ ਗਿਆ ਸਾਨੂੰ। ਫਰਕ ਕੀ ਹੈ ਕਿਸਾਨ ਭਰਾਵੋ? ਲਾਲਾ ਇਹ ਕਹਿ ਰਿਹਾ ਹੈ ਵੀ ਚੌਥੇ ਮਹੀਨੇ ਪੈਸੇ ਸਾਰੇ ਜੋਗਿੰਦਰ ਸਿੰਘ ਨੂੰ ਦੇਤੇ, ਪਰ ਵਿਆਜ ਦੀ ਪਰਚੀ ਬਣਾ ਰਿਹਾ 6 ਮਹੀਨਿਆਂ ਦੀ। ਇਹ ਕਿੱਧਰ ਜਾ ਰਹੀ ਹੈ ਗੱਲ? ਜਿਹੜਾ ਸੇਠ ਹੈ, ਇਹ ਕਹਿ ਰਿਹਾ ਹੈ, ਮਾਈ ਆਈ ਤੀ, ਮਾਈ ਗੱਡੀ ਦੇ ਵਿੱਚ ਬੈਠੀ ਰਹੀ, ਪੈਸੇ ਮੈਂ ਸੁੱਖੇ ਸਿੰਘ ਨੂੰ ਦਿੱਤੇ ਨੇ। ਸੁੱਖਾ ਸਿੰਘ ਕੌਣ ਹੁੰਦਾ ਕਿਸੇ ਦੇ ਪੈਸੇ ਲੈਣ ਵਾਸਤੇ? ਦਾ ਪੈਸੇ ਦਾ ਕੀ ਮਸਲਾ? ਇਹ ਗੱਲ ਜਾਂਦੀ ਕਿੱਧਰ ਹੈ? ਇਹਦਾ ਮਤਲਬ ਤਾਂ ਕਹਿਣਾ ਹੈ ਵੀ ਇਹ ਰਲ ਮਿਲ ਕੇ ਇਹਨਾਂ ਨੇ ਮੌਜ ਮਾਰੀ ਹੈ। ਕਿਉਂ? ਇਹਨਾਂ ਨੂੰ ਇਹ ਹੈ ਵੀ 90 ਸਾਲਾਂ ਦਾ ਬਜ਼ੁਰਗ ਹੋ ਗਿਆ ਹੁੰਦਾ ਹੈ, ਧੱਕਾ ਅਸੀਂ ਨਹੀਂ ਦੇ ਸਕਦੇ। ਇਹ ਵੀ ਤੁਹਾਨੂੰ ਦੱਸਦਾ, ਡੀਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਹੈ ਤਕਰੀਬਨ 3 ਤਰੀਕ ਦੀ ਵੀ ਇਹਦੇ ਸੁੱਖੇ ਦੇ ਦਾ 420 ਦਾ ਪਰਚਾ ਕਰੋ। ਹੋ ਸਕਦਾ ਇਹ ਗਾਹਾਂ ਨਾ ਵਾਧਾ ਵਧੇ। ਇਹ ਸੀਆਈਡੀ ਇਸ ਦੀ ਚੀਜ਼ ਦੀ ਨੋਟ ਕਰੇ ਜਾ ਕੇ, ਸਾਨੂੰ ਪਤਾ ਦੱਸੇ ਅੱਜ ਵੀ ਉਹ ਦਰਖਾਸਤ ਦਾ ਬਣਿਆ ਕੀ ਹੈ, ਕਿੱਧਰ ਨੂੰ ਜਾਂਦੀ ਹੈ। ਜੇ ਇਹ ਦਰਖਾਸਤ ਦੇ ਮਗਰ ਨਾ ਸਾਨੂੰ ਲੱਗਣਾ ਪੈ ਜੇ, ਅਗਲਾ ਕੀ ਕਰਨਾ ਹੈ? ਜੇ ਉਦੋਂ ਪਹਿਲਾਂ ਪਹਿਲਾਂ ਕੋਈ ਗੱਲ ਆਉਂਦੀ ਹੈ, ਸਾਡੇ ਸਮਝ ਦੇ ਵਿੱਚ ਆਉਂਦੀ ਹੈ, ਕੋਈ ਬੈਠਦੇ ਨੇ, ਕੋਈ ਗੱਲਬਾਤ ਹਿਸਾਬ ਚ ਆਉਂਦੀ ਹੈ, ਉਹ ਵੀ ਅਸੀਂ ਗੱਲ ਕਰਨ ਨੂੰ ਤਿਆਰ ਹੈ। ਇੰਨੀਆਂ ਗੱਲਾਂ ਕਹਿੰਦੇ ਤੈਨੂੰ ਵਾਹਿਗੁਰੂ ਜੀ ਖਾਲਸਾ।